ਸੋ ਇਹ ਨਵੀਂ ਪਾਰਟੀ ਆ ਜਿੱਥੇ ਸਕੀਤ ਹੋਣੀ ਹੈ ਕੋਈ ਜਨ ਸਭ ਨੂੰ ਦੱਸ ਨਹੀਂ ਰਿਹਾ ਕਿ ਜਿਹੜੀ ਨਵੀਂ ਪਾਰਟੀ ਬਣਦੀ ਹੈ ਕੱਲੇ ਜਨ ਇਹਦਾ ਕੀ ਹੋਊਗਾ ਤੁਹਾਡ ਸਾਹਮਣੇ ਜਬਰ ਕਰਕੇ ਵਿਡਾੜੀ ਦੇ ਵਿੱਚ ਜੁੜਨ ਕਰਕੇ ਰਾਜ ਕੰਮੀ ਹੋਈ ਪਾਰਟੀ ਨੇ ਸੈਣੀ ਤੋਂ 2 12 ਨੰਬਰ ਵਾਏ ਕੋਟ ਕਪੂਰੇ ਬਰਵਾਏ ਗੋੜੀ ਚਲਵਾਈ ਤੈਨੂੰ ਸੋਲ ਠਾਈਸ ਰੋਪ ਮਾਰਨ ਦੇ ਗੈਪ ਕਰਤੇ ਕੋਈ ਸਿੱਧੀ ਜਿਹੀ ਇਲੈਕਸ਼ਨ ਨਹੀਂ ਹੋਰੇ ਸਿੱਖਾਂ ਨੇ ਪਾਰਲੀਮੈਂਟ ਹੈ ਫੇਰ ਕੀ ਪਾਲਿਸੀ ਹੈ ਜਿਹੜੀ ਨਵੀਂ ਪਾਰ ਦੀ ਆ ਜਿੱਥੇ ਸਾਨੂੰ ਦੱਸੂਗੀ ਕਿ ਅਸੀਂ ਗਾਂਜਰਾ ਪਿੱਟਾਂਗੇ ਮੋੜੀਆਂ ਪਿੱਟਾਂਗੇ ਤੇ ਮੋਗੇ ਦੀਆਂ ਪਿੱਟਾਂਗੇ ਜੇ ਤੁਸੀਂ ਸਾਨੂੰ ਦੱਸੋਗੇ ਨਹੀਂ ਕਿ ਅਸੀਂ ਜੀ ਕਰਾਵੇਂ ਇਲੈਕਸ਼ਨ ਕਰਾਉਂਗੇ ਸਿੱਧੀ ਸਿੱਧੇ ਮੋਦੀ ਦੇ ਖਿਲਾਫ ਰਾਣ ਨਾ ਸੇ ਦੇ ਖਲਾਫ ਜੈ ਸੰਗਰ ਵਿਦੇਸ਼ੀ ਵਜ਼ੀਰ ਦੇ ਖਲਾਫ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਡੋਇਲ ਦੇ ਖਲਾਫ ਰੌ ਤੇ ਮੁਜੀ ਸਿੰਘ ਦੇ ਖਲਾਫ ਸਾਮ ਦਾ ਰੋਗ ਮੁਜੀ ਗੋਇ ਜਿਹੜਾ ਫਰਟਾਂ ਫਰਟਾਂ ਇਸਪੀਰੀ ਹੈ ਛੋਟੇ-ਮੋਟੇ ਸਾਜ਼ਨ ਦੇ ਕਿੰਨੇ ਬੰਦੇ ਉਸਨੇ ਸ਼ਹੀਦ ਕਰਾਏ ਮੇਰਾ ਮਤਲਬ ਕਹਿਤਾ ਹੈ ਨਵੀਂ ਪਾਰਟੀ ਸਿੱਖਾਂ ਦੀ ਇਹ ਦੋਸ਼ੀਆਂ ਦੇ ਉੱਤੇ ਜਿਨ੍ਹਾਂ ਦੇ ਮੈਦਾ ਦੇ ਮੋਤੀ ਸੜੇ ਕਦਨ ਦੇ ਬਖਮੇ ਕਰਵਾਉਗੀ ਕਿ ਨਹੀਂ ਕਰਵਾਉਗੀ ਇਹ ਕਾਨੂੰਨੀ ਗੱਲ ਹੈ ਇਹ ਖਤਮ ਨਹੀਂ ਬਾਹਰ ਦੇ ਮੁਲਕ ਦੇ ਵਿੱਚ ਅਮਰੀਕਾ ਨੂੰ ਪਰਨੂ ਨੂੰ ਆਗਮਨ ਦੇ ਕੋਲ ਕਿੰਨੇ ਗੰਬੀਰ ਰਿਿਕਨ ਦੀ ਸੋਵਰਿਨਿਟੀ ਹੈ ਬਾਅਦਛੈਯ ਬਨੈਲ ਦੀ ਸੋਵਰਿਨਿਟੀ ਹੈ ਠੰਡੇ ਨੂੰ ਬਾਹਰ ਕੈਨੇਡਾ ਦੀ ਸੋਵਰਿਨਿਟੀ ਹੈ

ਸੰਤ ਜਨਨ ਸਿੰਘ ਵੀ ਰਗਣਾ ਦੀ ਸੋਚ ਖਾਲਿਸਤਾਨ ਤੇ ਕਿੰਨਾ ਚਿਰ ਸਿੱਖ ਪਾਰਟੀ ਨਹੀਂ ਆਉਂਦੀਆਂ ਉਹਨਾਂ ਤੇ ਸਿੱਖ ਕੌਮ ਦਾ ਖਲਾਸਾ ਨਹੀਂ ਹੋਊਗਾ